ਆਪਣੇ ਭਾਸ਼ਣ ਵਿੱਚ ਕਿਹਾ ਕਿ ਆਹ ਅਕਾਲੀ ਦਲ ਦਾ ਹੈੱਡਕੁਆਟਰ ਹੁੰਦਾ ਸੀ ਜੀਰਾ ਤੇ ਧਰਮਕੋਟ। ਮੈਨੂੰ ਯਾਦ ਹੈ ਜਦੋਂ ਸਰ ਜ਼ੋਰਾ ਸਿੰਘ ਮਾਨ ਇਲੈਕਸ਼ਨ ਲੜਦੇ ਸੀ ਪਾਰਲੀਮੈਂਟ ਦਾ, ਅਬੋਹਰ ਸਾਈਡ ਤੋਂ ਹਾਰਦੇ ਆਉਂਦੇ ਤੇ ਜਦੋਂ ਜੀਰਾ ਧਰਮਕੋਟ ਪਹੁੰਚਦੇ, ਤੀਹ ਤੀਹ ਪੈਂਤੀ ਪੈਂਤੀ ਹਜ਼ਾਰ ਦੀ ਛੱਲ ਲੱਗਦੀ ਸੀ। ਉਦੋਂ ਇਕੱਠੇ ਦੋਨੋਂ ਹਲਕਿਆਂ ਸੱਠ ਸੱਤਰ ਹਜ਼ਾਰ ਦੀ ਲੀਡ ਕਰਕੇ ਉਹ ਲਗਾਤਾਰ ਜਿੱਤਦੇ ਰਹੇ ਆ। ਸਾਨੂੰ ਮਾਣ ਹੈ ਇਸ ਹਲਕੇ ਤੇ। ਅੱਜ ਦਾ ਤੁਹਾਡਾ ਇਕੱਠ ਦੇਖ ਕੇ ਮੈਂ ਵਧਾਈ ਦੇਣਾ ਚਾਹਣਾ ਹਰਪ੍ਰੀਤ ਜੀ ਨੂੰ ਤੇ ਉਹਨਾਂ ਦੀ ਸਮੁੱਚੀ ਟੀਮ ਨੂੰ। ਤੇ ਮੈਂ ਦੱਸਣਾ ਚਾਹਣਾ, Punjab ਵਿੱਚ, Punjab ਦੇ ਲੋਕਾਂ ਵਿੱਚ ਇੱਕ ਬਹੁਤ ਭਾਰੀ ਗੁੱਸਾ ਝਾੜੂ ਦੇ ਖਿਲਾਫ। ਝਾੜੂ ਵਾਲਿਆਂ ਨੇ, ਉਹ ਤੋਂ ਪਹਿਲੇ ਕਾਂਗਰਸ ਨੇ ਝੂਠ ਬੋਲ ਕੇ, ਡਰਾਮੇ ਕਰਕੇ ਸਰਕਾਰਾਂ ਬਣਾ ਲਈਆਂ। ਜੇ ਤੁਸੀਂ ਆਪਣੇ ਘਰੇ ਇਸ ਦਿਨ ਸ਼ਾਂਤ ਬਹਿ ਕੇ ਸੋਚਿਓ ਜ਼ਰੂਰ ਕਿ Punjab ਦੀ ਅਸਲੀ ਵਾਰਿਸ ਪਾਰਟੀ ਕਿਹੜੀ ਹੈ, ਕਿਹੜੀ ਪਾਰਟੀ ਨੇ ਆਪਣੇ ਖੇਤਾਂ 'ਚ ਝੋਨਾ ਲਵਾਉਣ ਲਾ ਦਿੱਤਾ, ਕਣਕ ਲਾ ਦਿੱਤੀ, ਕਿਹੜੀ ਪਾਰਟੀ ਨੇ ਜੋ ਅੱਜ Punjab ਹੈ ਉਸ Punjab ਨੂੰ ਬਣਾਇਆ ਹੈ। ਭਾਵੇਂ ਸਰਕਾਰਾਂ ਆਜ਼ਾਦੀ ਦੇ ਬਾਅਦ ਹਰ ਪੰਜ ਸਾਲ ਬਦਲਦੀਆਂ ਰਹੀਆਂ, ਪਰ ਉਹ ਕੱਲੀਆਂ ਸਰਕਾਰਾਂ ਸੀ। ਜੇ ਕੰਮ ਹੋਇਆ, ਜੇ ਤੁਹਾਡੀ ਸੇਵਾ ਹੋਈ ਹੈ, ਤੁਹਾਡੀ ਬਾਂਹ ਫੜੀ ਗਈ ਹੈ, Punjab ਦੇ ਕਿਸਾਨ ਗਰੀਬ ਦੀਆਂ ਮੁਸ਼ਕਲਾਂ ਹੱਲ ਕਰਾਈਆਂ, ਤੇ ਕੱਲੀ ਇੱਕੋ ਇੱਕ ਸ਼੍ਰੋਮਣੀ ਅਕਾਲੀ ਦਲ ਨੇ। ਮੇਰੇ ਸਾਹਮਣੇ ਤੁਸੀਂ ਬੈਠੇ ਹੋ, ਹੱਥ ਖੜਾ ਕਰਕੇ ਦੱਸਿਓ ਕਿੰਨਾ ਕੋਲੇ ਟਿਊਬਵੈੱਲ ਕਨੈਕਸ਼ਨ ਹੈ? ਕਿੰਨਾ ਕੋਲੇ ਟਿਊਬਵੈੱਲ ਕਨੈਕਸ਼ਨ ਹੈ? ਸਾਰਿਆਂ ਕੋਲੇ ਟਿਊਬਵੈੱਲ ਕਨੈਕਸ਼ਨ ਹੈ। ਦਿੱਤੇ ਕਿਹਨੇ ਹੈ? ਅਕਾਲੀ ਦਲ ਤੇ ਬਾਦਲ ਸਾਹਿਬ ਨੇ। ਉਹਦੇ ਚ ਮੁਫਤ ਬਿਜਲੀ ਪਾਈ ਕਿਹਨੇ ਹੈ? ਬਾਦਲ ਸਾਹਿਬ ਨੇ। ਇਹਦਾ ਮਤਲਬ ਦੇਖੋ, ਲੱਖ ਡੇਢ ਲੱਖ ਦੀ ਤਾਂ ਪੈਨਸ਼ਨ ਸਾਰਿਆਂ ਨੂੰ ਲਾਤੀ ਨਾ।
ਆ ਮੰਡੀਆਂ ਪੂਰੇ Punjab 'ਚ ਬਣਾਉਣ ਵਾਲਾ ਬਾ- ਬਾਪੂ ਬਾਦਲ, ਆ ਲਿੰਕ ਰੋਡਾਂ ਬਣਾਉਣ ਵਾਲਾ ਬਾਪੂ ਬਾਦਲ, ਆ ਗਰੀਬ ਨੂੰ ਆਟਾ ਦਾਲ ਦੇਣ ਵਾਲਾ ਬਾਪੂ ਦਾਲ ਬਾਦਲ, ਸ਼ਗਨ ਸਕੀਮ, ਪੈਨਸ਼ਨ, ਐਸਸੀ ਭਾਈਚਾਰੇ ਨੂੰ।